ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਜਲੰਧਰ ਦੇ ਬਬਰੀਕ ਚੌਂਕ ਦੇ ਵਿੱਚ ਖੜੇ ਹਾਂ। ਦੁਕਾਨ ਦਾ ਜਿਹੜਾ ਇੱਕ ਵਾਰੀ ਤੁਹਾਨੂੰ ਬੋਰਡ ਦਿਖਾ ਦਿੰਦੇ ਹਾਂ ਪਹਿਲੇ, ਦੇਖ ਸਕਦੇ ਹੋ ANIL MOTORS ਦਾ ਜਿਹੜਾ ਇਹ ਬੋਰਡ ਹੈ। ਸੋ ਵਿਅਕਤੀ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਤੁਸੀਂ ਬੁਲਾਇਆ, ਕੀ ਗੱਲ ਕੀ ਹੋਈ ਹੈ ਜੀ?
ਭਾਜੀ, ਗੱਲ ਇਹ ਹੋਈ ਆ ਭਾਜੀ, ਕੱਲ ਦੀ ਨਾ ਮੇਰੇ ਮੋਟਰ ਚੋਂ ਆਵਾਜ਼ ਆਉਣ ਲੱਗ ਪਈ ਗੱਡੀ ਚੋਂ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਠੀਕ ਕਰਾ।
ਕਿਹੜੀ ਗੱਡੀ ਹੈ ਭਾਜੀ, ਕਿੰਨਾ ਤੋਂ ਲਿੱਤੀ ਸੀਗੀ?
ਈ ਰਿਕਸ਼ਾ ਅਨਿਲ ਤੋਂ, ਅਨਿਲ ਮੋਟਰ ਵਾਲਿਆਂ ਤੋਂ।
ਠੀਕ ਹੈ।
ਭਾਜੀ ਮੈਂ ਕਿਹਾ ਚਲੋ ਠੀਕ ਆ, ਚਲੋ ਕੋਈ ਨਹੀਂ, ਮੈਂ ਠੀਕ ਕਰਾ ਲਾਂਗਾ। ਤੇ ਭਾਜੀ ਮੈਂ ਜਦੋਂ ਸਵੇਰੇ ਲੈ ਕੇ ਆਇਆ, ਇਸ ਬੰਦੇ ਨੇ, ਇਹਦੇ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਇੱਦਾਂ ਨਾ ਮੋਟਰ ਪੈਣੀ ਆ। ਮੈਂ ਕਿਹਾ ਯਾਰ ਇਹ ਤਾਂ ਚਾਰ ਮਹੀਨੇ ਹੋਏ ਗੱਡੀ ਲਈ ਨੂੰ ਨਾ ਨਵੀਂ, ਆ ਤਾਂ ਚਾਰ ਮਹੀਨੇ ਹੋਏ ਆ। ਮੈਂ ਕਿਹਾ ਭਾਜੀ ਜਿੱਦਾਂ, ਕਹਿੰਦਾ ਨਹੀਂ ਨਹੀਂ, ਕਹਿੰਦਾ ਮੋਟਰ ਨਵੀਂ ਪੈਣੀ ਆ। ਭਾਜੀ ਫਿਰ ਕਹਿੰਦਾ ਇੱਦਾਂ ਤਾਂ, ਕਹਿੰਦਾ ਇੱਕ ਬੰਦਾ ਸੀਗਾ ਪਤਾ ਨੀ ਨਕੋਦਰ ਚੌਂਕ, ਕਹਿੰਦਾ ਉਹਦੀ ਵੀ ਮੋਟਰ ਨਵੀਂ ਪਾਈ। ਮੈਂ ਕਿਹਾ ਭਾਜੀ ਮੈਂ ਕੋਈ ਫੁੱਦੂ ਬੰਦਾ ਥੋੜੀ ਆ ਜਿਹੜਾ ਮੈਂ ਇੰਨੇ ਪੈਸੇ ਖਰਚ ਵੀ ਦੋ ਲੱਖ ਵੀਹ ਹਜ਼ਾਰ ਦੀ ਲਈ ਆ, ਇੰਨੇ ਪੈਸੇ ਖਰਚ ਕੇ ਮੈਂ ਮੋਟਰ ਨਵੀਂ ਪਵਾਵਾਂ ਨਾ। ਤੇ ਕਹਿੰਦਾ ਨਹੀਂ ਭਾਜੀ। ਇੰਨਾ ਮੈਂ ਗੱਲ ਕੀਤੀ ਭਾਜੀ, ਇਹਨੇ ਮੇਰਾ ਨੰਬਰ ਬਲੌਕ 'ਚ ਪਾਤਾ। ਗੱਲ ਭਾਈ
ਅਹ ਕਿੰਨੇ ਮਹੀਨੇ ਹੋਏ ਭਾਜੀ ਤੁਹਾਨੂੰ ਆਪਣਾ ਈ ਰਿਕਸ਼ਾ ਲਿੱਤੇ ਨੂੰ?
ਚਾਰ ਮਹੀਨੇ ਭਾਜੀ।
ਤੇ ਚਾਰ ਮਹੀਨੇ ਦੇ ਵਿੱਚ ਜਦੋਂ ਮੋਟਰ ਖਰਾਬ ਹੋ ਗਈ ਤੇ ਜਦੋਂ ਮੋਟਰ ਪਾਉਣ ਆਏ ਤੇ ਇਹ ਤੁਹਾਡੇ ਨਾਲ ਗੱਲ ਨਹੀਂ ਕਰ ਰਹੇ ਸੀ,
ਹਾਂਜੀ ਭਾਜੀ, ਇਹਨੇ ਮੇਰਾ ਨੰਬਰ ਬਲੌਕ 'ਚ ਪਾਤਾ।
ਤੇ ਤੁਸੀਂ ਪੁੱਛਿਆ ਨਹੀਂ ਕਿ ਮੈਂ ਕਸਟਮਰ ਆ ਯਾਰ, ਮੈਂ ਤੁਹਾਨੂੰ ਪੈਸੇ ਦੇ ਕੇ ਚੀਜ਼ ਲਿੱਤੀ?
ਮੈਂ ਭਾਜੀ ਗੱਲ ਕੀਤੀ ਇੰਨਾ, ਮੈਂ ਕਹਿੰਦਾ ਮੈਨੂੰ ਮੈਨੂੰ ਬੁਖਾਰ ਸੀਗਾ। ਭਾਈ ਦੇਖੋ, ਬੰਦਾ ਦੋ ਮਿੰਟ ਗੱਲ ਕਰ ਸਕਦਾ, ਚਲੋ ਕੋਈ ਨਹੀਂ, ਮੈਂ ਠੀਕ ਨਹੀਂ ਭਾਜੀ, ਤੁਸੀਂ ਗੱਡੀ ਸ਼ਾਮੀ ਲੈ ਜਾਓ, ਤੁਹਾਡੀ ਗੱਡੀ ਸ਼ਾਮੀ ਠੀਕ ਹੋ ਜਾਊਗੀ। ਕਹਿ ਹੀ ਸਕਦਾ ਭਾਈ ਬੰਦਾ ਆਹ ਥੋੜੀ ਆ ਭਾਈ ਨੰਬਰ ਤੂੰ ਬਲੌਕ 'ਚ ਪਾ ਦੇ। ਫਿਰ ਭਾਜੀ ਮੈਂ ਆਪਣੀ ਵਾਈਫ ਨੂੰ ਭੇਜਿਆ ਨੰਬਰ ਇਹਦਾ, ਫਿਰ ਮੈਂ ਵਾਈਫ ਨੇ ਫੋਨ ਕੀਤਾ ਸੱਤ ਅੱਠ, ਭਾਜੀ ਇੱਕ ਫੋਨ ਨਹੀਂ ਕੀਤਾ। ਫਿਰ ਭਾਜੀ ਤੋਂ ਪੀਐਚ ਵਾਲਿਆਂ ਤੋਂ ਗੱਡੀ ਲਈ ਆ, ਕੇਸ ਹੋਇਆ ਸੀ ਜਿੱਥੋਂ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੂੰ ਸਾਰੀ ਸਟੋਰੀ ਦੱਸੀ, ਉਹ ਵੀ ਕਹਿੰਦੇ ਕਹਿੰਦੇ ਸਹੀ ਆ। ਮੈਂ ਕਿਹਾ ਭਾਈ ਦੇਖੋ, ਜੇ ਤੁਹਾਡੀ ਇੱਕ ਕਿਸ਼ਤ ਵੀ ਟੁੱਟ ਜਾਵੇ ਤੁਸੀਂ ਘਰ ਆ ਜਾਓਗੇ ਨਾ? ਕਹਿੰਦਾ ਭਾਜੀ ਬਿਲਕੁਲ ਘਰ ਆ ਜਾਂਗੇ। ਮੈਂ ਕਿਹਾ ਭਾਈ ਦੇਖੋ, ਤੁਹਾਡੇ ਬੰਦੇ ਨੇ ਦੇਖੋ ਤੁਸੀਂ ਕੀ ਆਪਣੇ ਕੇਸ ਕੀਤਾ ਸੀਗਾ, ਮੈਂ ਕਿਹਾ ਉਹ ਬੰਦਾ, ਮੈਂ ਕਿਹਾ ਸਾਡਾ ਫੋਨ ਨਹੀਂ ਚੱਕਦਾ ਪਿਆ। ਭਾਜੀ ਮੈਂ ਤਾਂ ਇਹੀ ਬੇਨਤੀ ਕਰਦਾ, ਇਸ ਬੰਦੇ ਕੋਲ ਕੋਈ ਗੱਡੀ ਨਾ ਲਵੇ, ਸਿੱਧੀ ਗੱਲ।
ਕਿਹੜਾ ਬੰਦਾ ਆ, ਇਹਦੀ ਜਗ੍ਹਾ ਕਿੱਥੇ ਹੈ ਇਹਦਾ?
ਇਹ ਬਬਰੀ ਚੌਂਕ ਹੈ, ਅਨਿਲ ਆ, ਇਹ ਬੰਦਾ ਹੈਗਾ ਫਰੋਡ, ਸਿੱਧੀ ਗੱਲ ਆ।
ਸੋ ਤਸਵੀਰਾਂ ਦੁਕਾਨ ਦੀ ਦਿਖਾ ਦਿੰਦੇ ਆ। ਹਾਂਜੀ, ਬੋਲੋ।
ਹਾਂਜੀ, ਇਹ ਬੰਦਾ ਹੈਗਾ ਫਰੋਡ, ਕੋਈ ਇਹ ਕੋ ਗੱਡੀ ਨਾ ਲਵੇ, ਠੀਕ ਹੈ ਜੀ। ਇਹ ਬੰਦਾ ਫਰੋਡ ਆ, ਕੋਈ ਵੀ ਇਹ ਕੋ ਗੱਡੀ ਨਾ ਲਵੇ, ਠੀਕ ਆ। ਇਹਦੀਆਂ ਕੰਪਲੇਂਟਾਂ ਬਹੁਤ ਆ। ਅੱਜ ਚਾਹਾਂ ਤੇ ਇਹਦੀਆਂ ਮੈਂ ਘੱਟੋ ਘੱਟ ਦਸ ਕੰਪਲੇਂਟਾਂ ਕਰ ਦਵਾਂ, ਜਿਹੜੇ ਬੰਦੇ ਕੋ ਦੁਖੀ ਆ ਸਾਰੇ। ਭਾਜੀ ਫਿਰ ਵੀ ਮੈਂ ਗੱਡੀ ਲਈ ਆ, ਛੱਤ ਦਾ ਕੰਮ ਹੋਣ ਵਾਲਾ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਛੱਤ ਦਾ ਗਿਆਰਾਂ ਸੌ ਰੁਪਇਆ ਦੇ ਕੇ ਕਰ। ਇੱਕ ਵਾਰੀ ਨਹੀਂ ਭਾਜੀ ਇਸ ਬੰਦੇ ਨੂੰ ਮੈਂ ਕਿਹਾ ਗੱਡੀ ਨੂੰ ਆਹ ਹੋ ਗਿਆ। ਭਾਜੀ ਅੱਜ ਮੋਟਰ ਖਰਾਬ ਹੋਈ ਚਾਰ ਮਹੀਨਿਆਂ ਬਾਅਦ, ਤਾਂ ਭਾਜੀ ਇਹਨੇ ਕਹਿ ਤਾ, ਕਹਿੰਦਾ ਜਾ ਤੂੰ ਕਰਨਾ ਨਹੀਂ ਸੀ ਤੁਹਾਨੂੰ ਤਾਂ ਸੱਦਿਆ। ਭਾਜੀ ਇਹ ਬੰਦੇ ਨੇ ਮੈਨੂੰ ਧਮਕੀ ਦਿੱਤੀ, ਕਹਿੰਦਾ ਤੂੰ ਕਰਕੇ ਦੱਸ। ਮੈਂ ਕਿਹਾ ਤੈਨੂੰ ਹੁਣ ਮੈਂ ਕਰਕੇ ਦੱਸੂਗਾ ਬੰਦਾ ਕਿੱਦਾਂ ਫਿਰ ਕਰਦਾ। ਫਿਰ ਭਾਜੀ ਤਾਂ ਮੈਂ ਤਾਂ ਭਾਜੀ ਸਾਹਮਣੇ ਮੇਰਾ ਆਟੋ ਖੜਾ ਹੈ।
ਤੇ ਆਟੋ ਕਿੱਥੇ ਖੜਾ ਤੁਹਾਡਾ? ਸੋ ਜਿਹੜੇ ਇਹਨਾਂ ਦੇ ਮਾਲਕ ਹੈਗੇ ਉਹਨਾਂ ਦੇ ਨਾਲ ਵੀ ਜਿਹੜੀ ਆ ਗੱਲਬਾਤ ਕਰ ਲੈਂਦੇ ਆ, ਦੇਖ ਲੈਂਦੇ ਉਹਨਾਂ ਦਾ ਵੀ ਕੀ ਕਹਿਣਾ ਆ। ਆਈਓ ਭਾਈ ਜਰਾ ਬ੍ਰਦਰ। ਭਾਜੀ, ਇਲਜ਼ਾਮ ਲੱਗਿਆ ਤੁਹਾਡੇ ਉੱਪਰ, ਉਹਨਾਂ ਨੇ ਤੁਹਾਡੇ ਤੋਂ ਵਾਹੀਕਲ ਲਿੱਤਾ ਸੀਗਾ, ਮੋਟਰ ਦੀ ਕੀ ਪ੍ਰੋਬਲਮ ਆ ਰਹੀ ਹੈ, ਇੱਕ ਵਾਰੀ ਬਰੀਫ ਕਰ ਦਿਓ ਜਰਾ ਕੀ ਸਾਰੀ।
ਮੇਰੀ ਗਲਤੀ ਸੀ, ਮੇਰੀ ਭਾਜੀ ਗਲਤੀ।
ਬਾਹਰ ਆ ਜਾਓ ਭਾਜੀ, ਬਾਹਰ ਆ ਕੇ ਗੱਲ ਕਰਦੇ, ਬਾਹਰ ਆ ਜਾਓ, ਆ ਜਾਓ ਭਾਜੀ ਬਾਹਰ।
ਕਹਿੰਦੇ ਜੀ ਭਾਈ ਇਹ ਗੱਲ ਕਰਦੇ ਨੇ, ਉਹ ਲੋਕਾਂ ਦੇ ਮੀਡੀਆ ਵਾਲਾ ਦੀ ਮੋਟਰ, ਮੈਂ ਕਿਹਾ ਮੈਂ ਤਾਂ ਕਰਕੇ ਤੇਰੀ ਮੋਟਰ, ਆਪਾਂ ਤਾਂ ਕੋਈ ਚੱਕਰ ਹੀ ਨਹੀਂ ਸਰ।
ਨਹੀਂ ਨਹੀਂ, ਪਰ ਬੰਦੇ ਦਾ ਭਾਜੀ ਕਹਿਣਾ ਇਹ ਹੈ ਨਾ ਕਿ ਉਹ ਤੁਹਾਨੂੰ ਫੋਨ ਕਰ, ਤੁਸੀਂ ਨੰਬਰ ਹੀ ਬਲੌਕ ਤੇ ਪਾਤਾ, ਤਾਂ ਮਿਸਬਿਹੇਵ ਨਾਲ ਗੱਲ ਕੀਤੀ, ਤੁਸੀਂ ਕਿ ਆਪਣੇ ਪੱਲੇ ਪੈਸੇ ਪਵਾ ਲਾ।
ਸਰ ਦੇਖੋ ਬੇਸਿਕ ਮੈਂ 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 ਭਾਜੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਦੇਣੀ ਆ, ਮੇਰੀ ਗੱਲ ਸੁਣੋ ਹਨਾ, ਆਪਾਂ ਜਿਹੜੀ ਚੀਜ਼ ਦੇਣੀ ਹੈ ਆਪਾਂ ਦੇਣੀ ਹੈ, ਆਪਾਂ ਤਾਂ ਮਨਾ ਕਰਦੇ ਹੀ ਨਹੀਂ ਪਏ ਹਨਾ।
ਹੁਣ ਚਾਰ ਮਹੀਨੇ ਹੋਏ ਗੱਡੀ ਲਈ ਨੂੰ ਤੇ ਭਾਜੀ ਬਾਹਰ ਆ ਜਾਓ, ਮੈਂ ਤਾਂ ਤੁਹਾਨੂੰ ਕਹਿੰਦਾ ਬਾਹਰ ਆਏ ਗੱਲ ਕਰ ਲੈਂਦੇ ਆਪਾਂ। ਹਾਂਜੀ,
ਜਿਹੜੀ ਚੀਜ਼ ਵਾਰੰਟੀ 'ਚ ਆਪਾਂ ਦੇਣੀ ਹੈ, ਆਪਾਂ ਤਾਂ ਪਹਿਲੇ ਵੀ ਨਹੀਂ ਮਨਾ ਕੀਤਾ। ਮੇਰੀ ਤਬੀਅਤ ਖਰਾਬ ਸੀਗੀ, ਮੈਂ ਡਾਕਟਰ ਤੇ ਬੈਠਾ ਸੀਗਾ, ਦਵਾਈ ਲੈ ਰਿਹਾ ਸੀ।
ਭਾਜੀ ਇਹ ਪਹਿਲਾਂ ਬੋਲਿਆ ਨਾ, ਮੈਂ ਕਿਹਾ ਮੈਂ ਸੀ, ਕਹਿੰਦਾ ਤੂੰ ਕਰ।
ਦੇਖੋ
ਭਾਈ ਮੈਂ ਬੁਲਾਣਾ ਨਹੀਂ ਸੀ ਕਿਸੇ ਨੂੰ, ਨਾ ਮੈਂ ਆਪਣੀ ਫੈਮਿਲੀ ਨੂੰ ਬੁਲਾਣਾ ਸੀ, ਜਨਾਨੀਆਂ ਦਾ ਆਉਣ ਦਾ ਕੋਈ ਮਤਲਬ ਹੀ ਨਹੀਂ। ਮੈਂ ਭਾਈ ਤਾਂ ਬੁਲਾ, ਕਹਿੰਦਾ ਤੂੰ ਕਰ ਜੋ ਕਰਨਾ। ਭਾਜੀ ਮੈਂ ਚਾਹਨਾ ਮੈਂ ਮੁੰਡੇ ਹੀ ਬੁਲਾ ਸਕਦਾ ਸੀ, ਵਾਕਫ ਵੀ ਬਹੁਤ ਹੈ ਭਾਜੀ, ਫਿਰ ਵੀ ਮੈਂ ਕਿਹਾ ਨਹੀਂ ਯਾਰ, ਆਪਾਂ ਬੱਚਿਆਂ ਵਾਲੇ ਆ, ਬੱਚਿਆਂ ਵਾਲੇ ਲੜਾਈ ਨਹੀਂ ਕਰਨੀ।
ਤੁਹਾਨੂੰ ਇਹ ਕਿੰਨੇ ਕਿਹਾ ਸੀਗਾ ਕਿ ਮੈਂ ਮੀਡੀਆ ਦਾ ਪ੍ਰਧਾਨ ਹਾਂ?
ਹਾਂਜੀ, ਇਹਨੇ ਕਿਹਾ, ਕਹਿੰਦਾ ਮੈਂ ਮੀਡੀਆ ਦਾ ਓਨਰ ਹੈ, ਕਹਿੰਦਾ ਬੁਲਾ ਤੂੰ ਜਿਹਨੂੰ ਬੁਲਾਉਣਾ।
ਭਾਜੀ, ਓਨਰ ਕਿਹੜੀ ਭਾਜੀ, ਕਿਹੜੇ ਓਨਰ ਭਾਜੀ?
ਕਿਹੜੀ ਮੀਡੀਆ ਦੇ ਓਨਰ ਹੋ ਭਾਜੀ?
ਆਪਾਂ ਸਾਰੇ ਭਰਾ ਹੀ ਆ ਇੱਕੋ ਜਿਹੇ।
ਨਹੀਂ ਨਹੀਂ, ਵੈਸੇ ਕਿਹੜੀ ਮੀਡੀਆ ਦੇ ਓਨਰ ਹੋ, ਕਿਹੜੀ ਮੀਡੀਆ ਦੇ ਪ੍ਰਧਾਨ ਹੋ, ਥੋੜਾ ਬਰੀਫ ਕਰ ਦਿਓ ਸਾਨੂੰ।
ਓਨਰ ਤਾਂ ਭਾਜੀ ਕੋਈ ਵੀ ਨਹੀਂ ਹੁੰਦਾ ਭਾਜੀ। ਆਪਾਂ ਕੋਈ ਨਹੀਂ ਹੈਗੇ, ਆਪਾਂ ਮੀਡੀਆ ਮੁੰਡੇ। ਆਪਾਂ ਦੇਖੋ ਜੀ, ਆਪਾਂ ਧੰਦੇ ਕੰਮ ਕਰਨ ਵਪਾਰੀ ਬੰਦੇ ਆ, ਆਪਾਂ ਕੰਮ ਕਰਨ ਵਾਲੇ ਬੰਦੇ ਆ, ਆਪਾਂ ਮੀਡੀਆ ਤੋਂ ਕੀ ਲੈਣਾ ਸਰ?
ਬਸ ਫਿਰ ਤੁਸੀਂ ਮੀਡੀਆ ਦੀ ਧਮਕੀ ਨਾ ਨਾ ਦਿਓ, ਕਿਸੇ ਨੂੰ ਅੱਛਾ ਨਹੀਂ ਲੱਗਦਾ ਨਾ।
ਉਹ ਦੇਖੋ ਜੀ, ਉਹ ਭਾਜੀ ਕੁਝ ਵੀ ਕਹੀ ਜਾਂਦੇ ਨੇ, ਕਿਵੇਂ ਕਹੀ ਜਾਂਦੇ ਨੇ ਹਨਾ।
ਭਾਜੀ ਇੱਧਰ ਆ। ਵੱਡੇ ਭਾਜੀ ਇੱਧਰ ਆ। ਗੱਡੀ ਦੇਖੋ, ਆਹ ਦੇਖੋ, ਸਾਰੀ ਵੈਲਡਿੰਗ ਕਰਾਈ ਗੱਡੀ ਮੈਂ।
ਭਾਜੀ ਕੁਝ ਵੀ ਕਹੀ ਜਾਂਦੇ ਨੇ ਹਨਾ।
ਆਹ ਦੇਖੋ ਭਾਜੀ ਸ਼ਾਹ ਮੈਂ ਭਾਈ ਭਾਜੀ ਨੂੰ ਮੈਂ ਕਿਹਾ ਨਹੀਂ, ਇੱਕ ਵਾਰੀ ਨਹੀਂ ਕੀਤਾ।
ਅੱਛਾ, ਇਹ ਵੀ ਪੁੱਛਿਓ, ਇਹ ਪੈਸੇ ਕਿੰਨੇ ਦਿੱਤੇ ਸੀਗੇ? ਇੱਕ ਮਿੰਟ, ਇਹ ਪੁੱਛਿਓ ਕਿੰਨੇ ਪੈਸੇ ਦਿੱਤੇ ਸੀਗੇ?
ਭਾਜੀ ਮੈਂ ਤਾਂ ਕਹਿੰਦਾ ਬਾਹਰ ਆ ਕੇ ਗੱਲ ਕਰ ਲੈਂਦੇ, ਆਪਾਂ ਇੱਥੇ ਹੀ ਕਰਦੇ ਪਏ।
ਡੇਢ ਸੌ ਰੁਪਇਆ ਭਾਜੀ। ਪਰਸੋਂ ਇਹਨੇ ਬਿਲਡਿੰਗ ਜਿਹੜੀ ਬੈਟਰੀ ਦਾ ਹੁੰਦਾ ਨਾ ਸ਼ਿਕੰਜਾ, ਉਹ ਹਿੱਲ ਗਿਆ ਸੀ ਭਾਜੀ।
ਸਾਰੇ ਸਾਰੇ ਪੈਸੇ ਤੁਹਾਨੂੰ ਪੈਸੇ ਦਿੱਤੇ ਸੀਗੇ, ਹਿੱਲ ਗਿਆ ਸੀਗਾ।
ਉਹ ਜਦੋਂ ਹਿੱਲ ਗਿਆ ਨਾ ਭਾਜੀ, ਇਹਨੇ ਮੈਨੂੰ ਤਿੰਨ ਸੌ ਰੁਪਏ ਦਿੱਤਾ, ਕਹਿੰਦਾ ਤਿੰਨ ਸੌ ਲੈ ਜਾ, ਕੋਈ ਨਹੀਂ ਲਾ ਲਾ।
ਮੈਂ ਕਿਹਾ ਜਿੰਨਾ ਜਿੰਨਾ ਲੱਗੇਗਾ ਕਰ ਦੇ, ਮੈਂ ਉਹਨਾਂ ਨੂੰ ਇਹੀ ਕਿਹਾ।
ਭਾਜੀ ਇੱਕ ਗੱਲ ਕਵਾਂ, ਮੇਰੇ ਚ ਇੰਨੀ ਕਿ ਇਮਾਨਦਾਰੀ ਨਾਲ, ਚਲੋ ਖੁਦਾ ਨੂੰ ਮੰਨਣ ਵਾਲਾ ਬੰਦਾ ਮੈਂ, ਭਾਈ ਉਹਦਾ ਡੇਢ ਸੌ ਰੁਪਏ ਲੱਗਾ, ਮੈਂ ਭਾਈ ਡੇਢ ਸੌ ਦੇ ਹੱਥ 'ਚ ਰੱਖਤਾ,
ਭਾਜੀ ਗ- ਗੱਡੀ ਵੀ ਵਿਕਵਾਉਂਦੇ ਨੇ, ਕਮਿਸ਼ਨਾਂ ਵੀ ਲੈਂਦੇ ਨੇ ਸਾਡੇ ਕੋਲੋਂ, ਏਦਾਂ ਦੀ ਗੱਲ ਨਹੀਂ ਹੈਗੀ।
ਡੇਢ ਸੌ ਰੱਖਤਾ
ਇੱਕ ਪੰਜ, ਦੋ ਦੋ ਪੰਜ ਪੰਜ ਹਜ਼ਾਰ ਰੁਪਏ ਕਿੰਨੀ ਕਮਿਸ਼ਨ
ਭਾਜੀ ਇਹਨਾਂ ਮੈਂ ਬਣਿਆ ਹੋਇਆ ਸਿੱਧਾ। ਚੱਲ
ਚਲੋ ਦੇਖੋ ਬ੍ਰਦਰ, ਮੈਂ ਨਹੀਂ ਜਾਣਦਾ, ਮੈਂ ਸਿਰਫ ਇਹ ਚੀਜ਼ ਜਾਣਦਾ ਕਿ ਜੇ ਕਿਸੇ ਵਿਅਕਤੀ ਨੂੰ ਕੋਈ ਦਿੱਕਤ ਹੋ ਰਹੀ ਹੈ ਤਾਂ ਤੁਹਾਡਾ ਫਰਜ਼ ਬਣਦਾ ਉਹਦੀ ਮਸਲਾ ਹੱਲ ਕਰਨਾ ਵਾ।
ਕਿੰਨੀ ਦਿੱਤੀ? ਕਮਿਸ਼ਨ ਦਿੱਤੀ ਨਾ ਭਾਜੀ ਗੱਡੀ ਗੱਡੀ ਚੋਂ ਦੇਖੋ ਕਮਿਸ਼ਨ ਵੀ ਲੈਂਦੇ ਨੇ ਭਾਜੀ। ਮੈਂ ਆਪਾਂ ਭਾਜੀ ਹੱਥ ਜੋੜ ਕੇ ਦੇ ਦਿੰਦੇ ਆ, ਆਪਾਂ ਨਹੀਂ, ਆਪਾਂ ਮਨਾ ਹੀ ਨਹੀਂ ਕਰਦੇ, ਆਪਾਂ ਦੇਣਾ ਹੱਥ ਜੋੜ ਕੇ, ਕਸਟਮਰ ਭਗਵਾਨ ਦਾ ਤੁਹਾਡਾ ਸਾਡੇ ਕੋਲ।
ਜੇ ਤੁਹਾਡੇ ਉਹ ਹੁਣ ਮੰਨ ਲਓ ਜੇ ਤੁਹਾਡੀ ਜਿਹੜੀ ਗੱਡੀ ਤੁਹਾਡੀ ਖਰਾਬ ਹੋਈ, ਉਹ ਰਿਪੇਅਰਿੰਗ ਕਰਾ ਰਹੇ, ਫਿਰ ਤਾਂ ਤੁਹਾਨੂੰ ਕੋਈ ਇਤਰਾਜ਼ ਹੀ ਨਹੀਂ ਹੋਣਾ ਚਾਹੀਦਾ।
ਭਾਜੀ ਗੱਲ ਉਹ ਨਹੀਂ ਭਾਜੀ, ਮੈਨੂੰ ਫੋਨ ਤੇ ਕਹਿ ਦਿੰਦੇ ਨਾ, ਚਲੋ ਮੇਰਾ ਨੰਬਰ ਬਲੌਕ 'ਚ ਨਾ ਪਾਉਂਦੇ, ਮੇਰੇ ਘਰ ਵਾਲੀ ਦਾ ਹੀ ਫੋਨ ਚੱਕ
ਭਾਜੀ ਦੇਖੋ, ਜੇ ਵੈਲਡਿੰਗ ਤੁਸੀਂ ਆਪਾਂ ਦਿੱਤਾ ਹੈਗਾ ਆਹ ਭਾਜੀ ਤਬੀਅਤ
ਚਲੋ ਸਰ, ਨੰਬਰ
ਦਿੰਦੇ
ਨਹੀਂ, ਮੈਂ ਹੈ ਹੀ ਨਹੀਂ ਭਾਜੀ।
ਬਲੌਕ 'ਚ ਪਾਣਾ ਵੀ ਠੀਕ ਨਹੀਂ ਹੁੰਦਾ।
ਮੈਂ ਦੇਖੋ ਤਬੀਅਤ ਆ ਦੇਖੋ, ਮੈਨੂੰ ਫਿਰ
ਭਾਜੀ, ਫੇਰ ਭਾਜੀ ਗੁੱਸਾ ਚੜਦਾ ਹੀ ਆ
ਮੈਂ ਕਿਹਾ ਸਰ, ਮੈਂ ਤੁਹਾਡੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਹੱਥ ਲੱਗ ਪਈ ਮੇਰੇ ਭਰਾ ਮੈਨੂੰ ਦੇ ਬੁਖਾਰ ਨਾ ਮੈਨੂੰ ਹੱਲੇ ਵੀ ਹੈਗਾ, ਮੈਨੂੰ ਕੋਈ ਦਿੱਕਤ ਨਹੀਂ, ਹੱਲੇ ਵੀ ਦੇਖੋ ਮੇਰੀ ਤਬੀਅਤ ਖਰਾਬ ਹੈਗੀ ਹੈ।
ਮੈਂ ਕਿਹਾ ਸਰ ਇੱਕ ਮਿੰਟ, ਮੈਂ ਤੁਹਾਨੂੰ ਬੜੇ ਨਾਰਮਲ ਤਰੀਕੇ ਨਾਲ ਗੱਲ ਕਰ ਰਿਹਾ ਕਿ ਚਲੋ ਹਰ ਕੋਈ ਬੰਦਾ ਬਿਮਾਰ ਹੁੰਦਾ, ਅਸੀਂ ਵੀ ਬਿਮਾਰ ਦੇ ਵਿੱਚ ਕਈ ਵਾਰੀ ਕੰਮ ਕਰਦੇ ਹਾਂ। ਤੁਹਾਡਾ ਬਲੌਕ ਦੇ ਵਿੱਚ ਕਿਸੇ ਦਾ ਨੰਬਰ ਪਾਣਾ ਨਹੀਂ ਬਣਦਾ। ਹਾਂ, ਤੁਸੀਂ ਸਾਇਲੈਂਟ ਦੇ ਵਿੱਚ ਲਗਾ ਦਿਓ, ਸਾਇਲੈਂਟ ਤੇ ਰੱਖ ਕੇ ਤੁਸੀਂ ਫੋਨ ਸਾਈਡ ਤੇ ਰੱਖ ਦਿਓ, ਹਨਾ।
ਬਾ ਫਿਰ ਉਹਨਾਂ ਨੇ ਚੱਕਦੇ ਨਹੀਂ ਪਏ ਫੋਨ, ਚੱਕਦੇ ਨਹੀਂ ਪਏ ਫੋਨ ਬਾਅਦ ਚੋਂ।
ਸਿੰਪਲ ਹੀ ਤੁਸੀਂ ਗੱਲ ਕਰ ਲੈਂਦੇ, ਜਾਂ ਤੁਸੀਂ ਆਪ ਇੰਨੀ ਗੱਲ ਕਹਿ ਦਿੰਦੇ ਕਿ ਮੈਂ ਠੀਕ ਨਹੀਂ ਹੈਗਾ, ਬਿਮਾਰ ਹਾਂ, ਮੈਨੂੰ ਦੋ ਦਿਨ ਬਾਅਦ ਕਾਲ ਕਰ ਲਿਓ।
ਮੈਂ ਕਿਹਾ ਸੀ ਨਹੀਂ, ਦੋ ਦਿਨ ਬਾਅਦ ਨਹੀਂ, ਮੈਂ ਆਣਾ ਹੀ ਸੀਗਾ। ਮੈਂ ਕਿਹਾ ਮੈਂ ਆਣਾ, ਆ ਕੇ ਗੱਲ ਕਰ ਲੈਂਦਾ। ਮੈਨੂੰ ਨਹੀਂ ਕਿਹਾ ਕਿ ਏਦਾਂ ਨਹੀਂ ਕਰਨਾ, ਮੈਂ ਕੁਝ ਵੀ ਨਹੀਂ ਕਿਹਾ ਉਹਨਾਂ ਨੂੰ।
ਭਾਜੀ। ਉੱਪਰੋਂ ਆਰਸੀ ਦਾ ਪੰਗਾ ਪਿਆ, ਆਰਸੀ ਭਾਜੀ ਹਜੇ ਤੱਕ। ਮੈਂ ਕਿਹਾ ਚਲੋ ਮੈਂ ਉਹ ਜਤਿਨ ਭਾਜੀ ਆ, ਕੋਈ ਪੀਐਚਆਰ ਲੱਗੇ ਆ, ਫਿਰ ਮੈਂ ਕਿਹਾ ਚਲੋ ਮੈਂ ਉਹਨਾਂ ਨੇ ਕਹਤਾ, ਕਹਿੰਦਾ ਤੂੰ ਦੋ ਹਜ਼ਾਰ ਰੁਪਏ ਦੇ ਦੇ ਤੈਨੂੰ ਆਰਸੀ। ਮੈਂ ਕਿਹਾ ਕੋਈ ਨਹੀਂ ਭਾਜੀ, ਤੁਹਾਨੂੰ ਮੈਂ ਦੋ ਹਜ਼ਾਰ ਰੁਪਏ ਦੇ ਦਾਂਗਾ। ਭਾਜੀ ਮੈਂ ਗੱਲ ਕਰਦਾ, ਆਣੇ ਨੇ ਭਾਜੀ ਆਰਸੀ ਮੇਰੀ ਵਾਪਸ ਚਲ ਗਈ, ਉਹ ਵੀ ਮੇਰੀ ਗਲਤੀ ਕਰਕੇ। ਮੈਂ ਭਾਜੀ ਫੋਨ ਨਹੀਂ ਚੱਕਿਆ ਉਹਨਾਂ ਦਾ, ਠੀਕ ਹੈ, ਮੇਰੇ ਫੋਨ 'ਚ ਬੈਲੈਂਸ ਨਹੀਂ ਸੀਗਾ ਤੇ ਭਾਜੀ ਉਹ ਘਰ ਆਂਦੀ ਨਾ ਆਰਸੀ, ਉਹ ਵਾਪਸ ਚਲ ਗਈ।
ਆਰਸੀ ਘਰ ਹੀ ਆਉਂਦੀ ਆ ਨਾ ਭਾਜੀ।
ਫਿਰ ਵੀ ਭਾਜੀ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਅੱਠ ਹਜ਼ਾਰ ਰੁਪਏ ਲੱਗਣਾ। ਮੈਂ ਕਿਹਾ ਭਾਜੀ ਅੱਠ ਹਜ਼ਾਰ ਰੁਪਏ ਕਾਹਦਾ ਲੱਗਣਾ ਵੀ ਆਰਸੀ? ਫਿਰ ਭਾਜੀ ਉਹਨੇ ਗੱਲ ਕੀਤੀ, ਕਹਿੰਦਾ ਨਹੀਂ ਆਪਾਂ ਮੁੰਡੇ ਕੋਲ ਇੰਨੇ ਨਹੀਂ ਲੈਣੇ, ਦੋ ਹਜ਼ਾਰ ਰੁਪਏ ਲੈਣੇ। ਭਾਈ ਅੱਠ ਹਜ਼ਾਰ ਦਾ ਭਾਜੀ ਮਤਲਬ ਹੀ ਨਹੀਂ ਬਣਦਾ ਭਾਜੀ।
ਭਾਜੀ ਦੇਖੋ, ਅੱਠ ਹਜ਼ਾਰ ਨਹੀਂ ਕਿਹਾ ਭਾਜੀ, ਐਵੇਂ ਹੁਣ ਤਾਂ ਉਹਨੂੰ ਉਹੀ ਗੱਲਾਂ
ਤੁਸੀਂ ਪਤਾ ਨਹੀਂ
ਚਲੋ ਤੁਸੀਂ ਇਹਦੀ ਤੁਸੀਂ ਚੀਜ਼ ਠੀਕ ਕਰਾ ਕੇ
ਫਾਲਤੂ ਕੰਮ ਨੇ।
ਭਾਜੀ ਕਿਉਂ ਨਹੀਂ ਭਾਜੀ, ਮੈਂ ਆਪਣੀ ਘਰ ਵਾਲੀ ਨਾਲ ਝੂਠ ਬੋਲਦਾ ਵਾ?
ਦੇ ਰਹੇ ਹੋ ਇਹਨਾਂ ਦੀ ਮੇਨ ਗੱਲ। ਭਾਜੀ ਉਹ ਚੀਜ਼ ਤੁਹਾਡੀ ਠੀਕ ਕਰਾ ਕੇ ਦੇ ਰਹੇ, ਹੁਣ ਤਾਂ ਨਹੀਂ ਕੋਈ ਇਤਰਾਜ਼।
ਹਾਂਜੀ
ਮੈਂ ਕਿਹਾ ਉਹ ਕਹਿ ਰਹੇ ਸੀ ਚੀਜ਼ ਠੀਕ ਕਰਾ ਕੇ ਦੇਵਾਂਗੇ।
ਹਾਂਜੀ, ਠੀਕ ਆ, ਠੀਕ ਕਰਾ ਦੇਣ, ਠੀਕ।
ਭਾਜੀ, ਮੈਂ ਸਿੱਧੀ ਗੱਲ ਹੈ, ਮੈਂ ਹੋਰ ਜਾਣੇ ਨੂੰ ਬੁਲਾਇਆ, ਮੈਂ ਮੀਡੀਆ ਹੋਰ ਵੀ ਬੁਲਾਈ ਆ।
ਉਹ ਤੁਹਾਡੀ ਮਰਜ਼ੀ, ਤੁਸੀਂ ਜਿੰਨੂੰ ਮਰਜ਼ੀ ਬੁਲਾਓ।
ਨਹੀਂ ਨਹੀਂ ਭਾਜੀ, ਮੇਰੀ ਮੇਰੇ ਸਾਰੇ, ਮੈਂ ਸਿੱਧੀ ਗੱਲ ਕਵਾਂ ਭਾਜੀ, ਇਹ ਗੱਲ ਪਿਆਰ
ਭਾਈ, ਉਹ ਕਹਿ ਰਹੇ ਵੀ ਗੱਡੀ ਠੀਕ ਕਰਾ ਕੇ ਦੇ ਦੇ ਦੋ
ਭਾਜੀ ਇਹ ਕਸਟਮਰ ਹੈ, ਸਾਡੀ ਸਰਵਿਸ ਦੇਖੋ, ਸਰਵਿਸ ਕਿੰਨੀ
ਨਾਲ ਪਹਿਲਾਂ ਹੋ ਜਾਂਦੀ ਤਾਂ ਵਧੀਆ।
ਨਹੀਂ, ਸਰਵਿਸ ਬਹੁਤ
ਵਧੀਆ
सुबह ये सुबह एक एक मिनट एक।
ਵਧੀਆ ਕਰਦੇ ਆ, ਆਪਾਂ ਨਹੀਂ ਕਹਿਣਾ।
ਇਹ ਭਾਜੀ ਸਾਡੀ ਸਰਵਿਸ।
ਇੱਕ ਮਿੰਟ ਯਾਰ, ਤੂੰ ਇੱਥੇ ਕੰਮ ਕਰਦਾ ਨਾ, ਤੇ ਮੈਨੂੰ ਮਾਲਕ ਨਾਲ ਗੱਲ ਕਰਦੇ, ਤੇਰਾ ਰੋਲ ਨਹੀਂ ਹੈਗਾ।
ਚਲੋ ਭਾਈ, ਆਪਾਂ ਆਪਾਂ ਝੂਠ ਨਹੀਂ ਬੋਲਣਾ, ਹਰ ਮਹੀਨੇ ਹੀ ਆਉਂਦੇ।
ਨਹੀਂ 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 ਨਹੀਂ, ਸਾਡੀ ਸਰਵਿਸ ਬੜੀ ਕਸਟਮਰ ਹੈ, ਕਸਟਮਰ ਹੈ।
ਕਸਟਮਰ ਹੈ, ਸਰਵਿਸ ਦੇਖੋ ਸਾਡੀ।
ਹਰ ਮਹੀਨੇ ਆਪਾਂ ਗੱਡੀ ਕਰਾ ਲੈਂਦੇ ਹਾਂ। ਸਾਰੇ ਵੱਡੇ ਬ੍ਰਦਰ ਉਹ ਦੇਖੋ ਜਾ ਰਹੇ ਆ, ਸਾਡੀ ਗੱਡੀ ਲੱਗੀ ਹੈ, ਆਪਾਂ ਕਰਾਉਂਦੇ ਆ, ਪਰ ਆਪਾਂ ਨੂੰ ਕੰਪਲੇਂਟ ਨਹੀਂ ਹੈਗੀ।
ਭਾਜੀ ਤੁਸੀਂ ਪਹਿਲੋਂ ਤੁਸੀਂ ਪਹਿਲੋਂ ਵੀ ਇੰਨੀ ਗੱਲ ਬੋਲ ਸਕਦੇ ਹੋ, ਹੋਰ ਵੀ ਆਟੋ ਵਾਲੇ ਖੜੇ, ਉਹ ਵੀ ਕਹਿ ਦਿੰਦੇ ਨਾ ਭਾਈ ਨਾ ਕਰੋ, ਹਨਾ ਭਾਜੀ?
ਸਾਡਾ ਸਰਵਿਸ। ਮੈਂ ਤੁਹਾਨੂੰ ਉਹੀ ਤਾਂ ਕਹਿ, ਮੈਂ ਬਾਹਰ ਆ ਕੇ ਕਿਹਾ ਭਾਈ ਨੂੰ, ਆਵਾਜ਼ ਦਿੱਤੀ, ਮੈਂ ਕਿਹਾ ਭਾਈ।
ਚਲੋ ਭਾਜੀ, ਇੱਕ ਮਿੰਟ, ਹੁਣ ਇੱਕ ਇੱਕ ਮੈਂ ਸਿੰਪਲ ਜੀ ਗੱਲ ਕਰਦਾ,
ਉਦੋਂ ਤਾਂ ਸਾਰਿਆਂ 'ਚ ਆਕੜ ਸੀਗੀ, ਸਾਰਿਆਂ 'ਚ ਕੜੀ ਸੀਗੀ।
ਹਾਂਜੀ ਹਾਂਜੀ।
ਤੁਸੀਂ ਉਸ ਟਾਈਮ ਗੱਲ ਨਹੀਂ ਕੀਤੀ, ਜਿਨ੍ਹਾਂ ਨੂੰ ਤਕਲੀਫ ਆ ਉਹਨਾਂ ਨੇ ਤੇ ਗੱਲ ਕਰਨੀ ਹੈ ਨਾ, ਜਿਹਨੂੰ ਤਕਲੀਫ ਆ ਉਹ ਤੇ ਗੱਲ ਕਰੂਗਾ, ਜੋ ਤੁਹਾਨੂੰ ਹੋਵੇ ਤੁਸੀਂ ਵੀ ਕਰ ਲਿਓ।
ਨਹੀਂ ਨਹੀਂ ਭਾਜੀ, ਮੈਂ ਨਹੀਂ ਨਹੀਂ, ਹਾਂ ਹਾਂ, ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ
ਇਹ ਭਾਈ ਦੋ ਤਿੰਨ ਵਾਰੀ ਸੀਨ ਹੋ ਗਿਆ, ਮੈਂ ਫਿਰ ਵੀ ਭਾਈ ਮੈਂ ਇੱਕ ਵਾਰੀ ਬਾਹਰ ਬੋਲ ਕੇ ਗਿਆ ਆ, ਸਾਰਿਆਂ ਨੂੰ ਪਤਾ ਭਾਜੀ, ਫਿਰ ਵੀ ਮੈਂ ਚੁੱਪ ਰਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਵੀ ਭਾਈ ਉਹ ਮਸਲਾ ਹੱਲ ਹੋ ਗਿਆ।
ਇੱਕ ਮਿੰਟ ਭਾਜੀ, ਏਦਾਂ ਭਾਜੀ।
ਚਲੋ ਭਾਜੀ, ਉਹ ਉਹ ਭਾਈ ਕ- ਲਗਾਤਾਰ ਭਾਜੀ ਇਹ ਤੀਜੀ ਕੰਪਲੇਂਟ ਆ ਭਾਜੀ।
ਮਤਲਬ ਲਗਾਤਾਰ ਇਹਨਾਂ ਦੀ ਕਾਫੀ ਕੰਪਲੇਂਟਾਂ ਆਉਂਦੀਆਂ।
ਆਹ ਥੋੜੀ ਭਾਈ ਬੰਦਾ ਇੰਨਾ ਹੀ ਵਿਹਲਾ ਭਾਜੀ। ਹੋਰ ਭਾਜੀ ਮੇਰੀ ਵਾਈਫ ਵੀ ਕੰਮ ਕਰਦੇ, ਉਹ ਦਿਹਾੜੀ ਤੋੜ ਕੇ ਆਏ ਆ। ਠੀਕ ਆ ਭਾਜੀ, ਮੇਰੀ ਵੀ ਭਾਈ ਦਿਹਾੜੀ ਖਰਾਬ ਹੋ ਗਈ ਭਾਜੀ, ਦੋ ਵੱਜ ਗਏ ਭਾਜੀ।
ਬਿਲਕੁਲ ਬਾਈ ਜੀ, ਇੱਕ ਬੰਦਾ ਕੋਈ ਈ ਰਿਕਸ਼ਾ ਚਲਾ ਰਿਹਾ, ਮਤਲਬ ਉਹ ਪਰਿਵਾਰ ਉਹਦਾ ਮਿਡਲ ਕਲਾਸ ਤੋਂ ਵੀ ਥੱਲੇ ਹੈ, ਠੀਕ ਹੈ ਕਿ ਲੋ ਕਲਾਸ ਦੇ ਵਿੱਚ ਉਹਨਾਂ ਨੇ ਪਰਿਵਾਰ ਚਲਾਉਣਾ, ਜੇ ਤੁਸੀਂ ਇਸ ਤਰ੍ਹਾਂ ਦਿਹਾੜੀਆਂ ਸਾਰੇ ਤੋੜਵਾਓਗੇ ਤਾਂ ਕਿੱਦਾਂ ਉਹ ਕਮਾਈ ਕਰੇਗਾ?
ਨਹੀਂ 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 ਅੱਜ ਹੀ ਆਪਣੀ ਤਬੀਅਤ ਖਰਾਬ ਕਰਕੇ ਆਇਆ, ਨਹੀਂ ਤਾਂ ਆਪਾਂ ਸਵੇਰੇ ਸਰਵਿਸ ਦਸ ਵਜੇ ਤੋਂ ਸ਼ੁਰੂ ਕਰ ਦਿੱਤੀ ਹੈ, ਸਿਰਫ ਰਿਪੇਅਰ
ਭਾਈ ਦੇਖੋ ਗੱਡੀ,
ਚਲੋ ਤੁਸੀਂ ਕਦੋਂ ਤੱਕ ਇਹਨਾਂ ਦਾ ਆਟੋ ਠੀਕ ਕਰਕੇ ਦੇ ਦੋਗੇ, ਮੇਨ ਆਪਾਂ ਗੱਲ ਕਰੀਏ।
ਸ਼ੁਰੂ ਕਰਨ ਲੱਗਿਆ ਸਰ, ਜਿੰਨਾ ਟਾਈਮ ਲੱਗਾ ਤੁਹਾਡੇ ਸਾਹਮਣੇ, ਤੁਸੀਂ ਵੀ ਖੜੇ ਰਹੋ, ਆਪਾਂ ਹੁਣੇ ਸ਼ੁਰੂ ਕਰ ਦੇਣਾ ਕੰਮ।
ਠੀਕ ਹੈ ਭਾਜੀ, ਅਸੀਂ ਵੀ ਜਾਣਦੇ ਹਾਂ, ਚਲੋ ਹਰ ਕੋਈ ਬੰਦਾ ਗਰੀਬ ਬੰਦਾ ਵਾ ਜਿਹੜਾ ਕੰਮ ਕਰਦਾ ਵਾ, ਉਹ ਤੁਹਾਡਾ ਠੀਕ ਕਰਕੇ ਦੇ ਰਿਹਾ ਤੁਹਾਡੇ ਆਟੋ।
ਚਲੋ ਹਾਂਜੀ ਭਾਜੀ, ਤੁਹਾਡਾ ਕੰਮ ਹੋ ਜਾਣਾ।
ਚਲੋ ਭਾਈ ਠੀਕ ਆ ਭਾਜੀ।
ਸੋ ਤਸਵੀਰਾਂ ਤੁਹਾਨੂੰ ਦਿਖਾ,
ਭਾਈ ਇਹੀ ਪਿਆਰ ਨਾਲ ਪਹਿਲੋਂ ਗੱਲ ਹੋ ਜਾਂਦੀ, ਇੱਥੇ ਤੱਕ ਗੱਲ ਪਹੁੰਚਣ ਦੀ ਲੋੜ ਹੀ ਨਹੀਂ ਸੀ। ਕਹਿੰਦਾ ਤੂੰ ਕਰ ਲੈ ਜੋ ਕਰਨਾ।
सर ये तोड़ फोड़ के गाला कटने के मुझे बात तोड़।
ਕਹਿੰਦੇ ਕਿਹੜੀਆਂ ਗਾਲਾਂ ਕੱਢੀਆਂ? ਇਹ ਗੱਲ ਕਹਾਂ, ਤੂੰ ਮੇਰੇ ਪਿੰਡ ਚ ਨਾ, ਪਿੰਡ ਚੋਂ ਪੁੱਛ ਲਾ, ਪਿੰਡ ਚੋਂ ਪੁੱਛ ਲਾ, ਮੇਰੇ ਪਿੰਡ ਚੋਂ
हाँ जी।
ਇੱਕ ਮਿੰਟ ਹੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹਨਾਂ ਨੇ ਇੱਕ ਮਿੰਟ ਯਾਰ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ,
ਜੇ ਜੇ ਮੈਂ ਕੋਈ ਗਾਲ ਕੱਢੀ। ਕਹਿੰਦਾ ਗਾਲ ਕੱਢੀ ਇਹਨੇ, ਗਾਲ ਕੱਢੀ, ਕਿਹੜੀ ਗਾਲ ਕੱਢੀ ਜੀ? ਤੂੰ ਮੇਰੇ ਪਿੰਡ ਚੋਂ ਪੁੱਛ ਲੈ ਜੇ ਕੋਈ ਗਾਲ ਨਿਕਲੂ
ਕਾਲਾ ਕੱਢਿਆ
ਇਹਨਾਂ ਨੇ ਗਾਲਾਂ ਕੱਢੀਆਂ।
ਮੇਰੇ ਮੂੰਹ ਚੋਂ।
सर जैसे आया गाड़ी,
ਜਿਹੜਾ ਕਾਲਾ ਕੱਢਿਆ ਭਾਜੀ, ਉਹਨਾਂ
ਇੱਕ ਮਿੰਟ ਭਾਜੀ, ਇੱਕ ਮਿੰਟ
एक मिनट, जैसे गाड़ी लगाया
ਨੇ ਕੱਢੀ ਆ ਸਵੇਰੇ।
ਯਾਰ, ਮੈਂ ਪੁੱਛਿਆ ਇਹਨਾਂ ਨੇ ਗਾਲਾਂ ਕੱਢੀਆਂ?
जी, इसने बोला
ਸੋ ਤੁਹਾਨੂੰ ਦਿਖਾ ਦਿੰਦੇ ਕਿ ਸੀਸੀਟੀਵੀ ਸੀਸੀਟੀਵੀ ਜਿਹੜੇ ਕੈਮਰੇ ਇੱਥੇ ਲੱਗੇ ਹੋਏ ਆ, ਵਾਇਸ ਰਿਕਾਰਡਿੰਗ ਵਾਲੇ ਕੈਮਰੇ ਆ ਬਿਲਕੁਲ ਜਿਹੜੇ ਇਹ ਲੱਗੇ ਹੋਏ ਆ, ਇਹਨਾਂ 'ਚ ਵਾਇਸ ਰਿਕਾਰਡਿੰਗ ਵੀ ਹੁੰਦੀ ਹੈ, ਤੁਸੀਂ ਸੁਣਾ ਸਕਦੇ ਹੋ ਜੀ ਇਹਨੇ ਗਾਲ ਕੱਢੀ ਹੈ।
ਕਿਹੜੀ ਗਾਲ ਕੱਢੀ? ਕਿਹੜੀ ਗਾਲ ਕੱਢੀ? ਗਾਲ ਕੱਢੀ ਹੋਵੇ, ਸੀਸੀਟੀਵੀ ਕੈਮਰੇ ਚੈੱਕ ਕਰ ਲੈ ਕੀਤਾ ਜਾ।
ਉਹ ਹੁੰਦੀ ਹੈ ਆਪਣਾ, ਤੁਹਾਨੂੰ ਮੈਂ ਰਿਕਾਰਡਿੰਗ ਦਿਖਾ ਦੇਣਾ, ਪਰ ਵੌਇਸ ਰਿਕਾਰਡਿੰਗ ਨਹੀਂ ਹੈਗੀ ਇਹਨਾਂ ਵਿੱਚ, ਉਹ ਰਿਕਾਰਡਿੰਗ ਤੁਹਾਨੂੰ ਦਿਖਾ ਦੇਣਾ ਇਹਨਾਂ ਦੀ, ਤੁਹਾਨੂੰ ਪਤਾ
ਭਾਜੀ
और तोड़ फोड़ के
ਲੱਗ ਜਾਏਗਾ।
ਮੈਂ ਭਾਜੀ ਮੇਰਾ ਕੰਮ ਡੈਕੋਰੇਟ ਮੇਰਾ ਕੰਮ ਡੈਕੋਰੇਸ਼ਨ ਦਾ ਵੀ ਆ, ਠੀਕ ਆ ਭਾਜੀ?
शीशे तोड़ दूंगा मैं, गड्डी चेक कर ले जाऊंगा।
ਆਹ ਥੋੜੀ ਭਾਜੀ ਮੈਂ ਤਾਂ ਗੱਡੀ ਚਲਾਉਣਾ ਨਹੀਂ ਜਿਹੜੀ ਏਡੀ ਜਲਦੀ ਖਰਾਬ ਹੋ ਗਈ, ਦਿਨ ਰਾਤ ਗੱਡੀ ਥੋੜੀ ਚਲਾਉਣਾ ਮੈਂ ਭਾਜੀ। ਫ੍ਰੀ ਟਾਈਮ ਡੈਕੋਰੇਸ਼ਨ ਦਾ ਕੰਮ ਕਰਦਾ, ਗੱਡੀ ਉਦੋਂ ਚਲਾਉਣਾ ਕਈ ਵੇਲੇ ਰਾਤ ਨੂੰ ਕੱਢ ਲਈ ਦੋ ਘੰਟੇ ਲਈ, ਚੱਲ ਇਹ ਤਾਂ ਸਮਾਨ ਲੈ ਕੇ ਤਾਂ ਕਰਕੇ। ਮੈਂ ਭਾਜੀ ਥੋੜੀ ਮੈਂ ਤੇ ਮੈਂ ਗੱਡੀਆਂ ਚਲਾਉਣਾ ਰਹਿਣਾ ਜਿਹੜੀ ਏਡੀ ਜਲਦੀ ਖਰਾਬ ਹੋ ਗਈ। ਉੱਪਰੋਂ ਕਹਿੰਦਾ ਗਾਲ ਕੱਢੀ।
ਸੋ ਤੁਹਾਨੂੰ ਸੋ ਦਿਖਾ ਦਿੰਦੇ ਆ ਤੁਹਾਨੂੰ ਕਿ ਜਿਹੜਾ ਗੱਡੀ ਦਾ ਜਿਹੜਾ ਮਸਲਾ ਹੋਇਆ ਸੀਗਾ, ਇਹਨਾਂ ਨੇ ਇਹਨਾਂ ਤੋਂ ਜਿਹੜਾ ਵਾ ਈ ਰਿਕਸ਼ਾ ਖਰੀਦਿਆ ਸੀਗਾ, ਉਸ ਤੋਂ ਬਾਅਦ ਈ ਰਿਕਸ਼ਾ ਜਿਹੜਾ ਆ ਪੰਦਰਾਂ ਦਿਨੀ ਬਾਅਦ ਜਿਹੜਾ ਆ ਖਰਾਬ ਹੋਣਾ ਸ਼ੁਰੂ ਹੋ ਗਿਆ, ਜਿੱਥੇ ਇਹਨਾਂ ਦਾ ਕਹਿਣਾ ਹੈ ਕਿ ਤਿੰਨ ਵਾਰੀ ਜਿਹੜੀ ਅਸੀਂ ਕੰਪਲੇਂਟਾਂ ਆ ਦੇ ਚੁੱਕੇ ਆ, ਪਰ ਜਿਹੜਾ ਦੁਕਾਨ ਦਾ ਮਾਲਿਕ ਆ ਉਹ ਨੰਬਰ ਜਿਹੜਾ ਆ ਸਾਡਾ ਕਦੀ ਬਲੌਕ ਦੇ ਵਿੱਚ ਪਾ ਦਿੰਦਾ, ਕਦੀ ਕੁਛ। ਉੱਥੇ ਹੀ ਜਿਹੜਾ ਕਸਟਮਰ ਉਹਦਾ ਕਹਿਣਾ ਇਹ ਹੈ ਕਿ ਇੱਕ ਵਾਰੀ ਤੁਹਾਨੂੰ ਬੋਰਡ ਦਿਖਾ ਦਿੰਦੇ, ਉਹਦਾ ਕਹਿਣਾ ਕਿ ਇਸ ਜਗ੍ਹਾ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਵਾਹੀਕਲ ਹੈ ਬਿਲਕੁਲ ਨਾ ਖਰੀਦਿਆ ਜਾਵੇ, ਕਿਉਂਕਿ ਇਹਨਾਂ ਦੀ ਜਿਹੜੀ ਹੈ ਕੰਪਲੇਂਟ ਆ ਲਗਾਤਾਰ ਜਿਹੜੀ ਵੱਧਦੀ ਹੋਈ ਹੈ। ਇੱਕ ਵਾਰੀ ਫਿਰ ਸਾਰਿਆਂ ਨੂੰ ਜਿਹੜਾ ਮੈਂ ਬਰੀਫ ਕਰ ਦਿੰਦਾ ਆ ਕਿ ਬਬਰੀਕ ਚੌਕ ਦੇ ਨਾਲ ਲੱਗਦੇ ਜਿਹੜਾ ਇਹ ANIL MOTORS ਹੈ, ਇਹਨਾਂ ਤੋਂ ਜਿਹੜੇ ਵਾਹੀਕਲ ਹੈ, ਕਸਟਮਰ ਦਾ ਕਹਿਣ ਕਸਟਮਰ ਦੇ ਕਹਿਣ ਦੇ ਮੁਤਾਬਿਕ ਜਿਹੜਾ ਇਹਨਾਂ ਤੋਂ ਵਾਹੀਕਲ ਵਾਹੀਕਲ ਜਿਹੜਾ ਹੈ ਬਿਲਕੁਲ ਵੀ ਵਹੀਕਲ ਜਿਹੜਾ ਬਿਲਕੁਲ ਵੀ ਨਾ ਲਿੱਤਾ ਜਾਵੇ, ਕਿਉਂਕਿ ਤੁਸੀਂ ਇਹਨਾਂ ਤੋਂ ਜਿਹੜਾ ਵਹੀਕਲ ਖਰੀਦੋਗੇ ਉਸ ਤੋਂ ਬਾਅਦ ਤੁਸੀਂ ਖੱਜਲ ਖਰਾਬ ਹੀ ਰਹੋਗੇ। ਹੁਣ ਦੇਖਣ ਵਾਲੀ ਗੱਲ ਇਹ ਹੁੰਦੀ ਹੈ ਕਿ ਜਿਹੜਾ ਇਹਨਾਂ ਦਾ ਮਸਲਾ ਵਾ ਕਿੰਨੀ ਜਲਦੀ ਹੱਲ ਹੁੰਦਾ ਵਾ। ਕੈਮਰਾਮੈਨ ਸਨੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸਰਾ ਟੀਵੀ, ਜਲੰਧਰ।